ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਆਂਵਲੇ ਦਾ ਪਾਊਡਰ। ਤੇ ਆਂਵਲੇ ਦਾ ਪਾਊਡਰ ਬਣਾ ਕੇ ਸਾਲ ਭਰ ਤੁਸੀਂ ਜਮ੍ਹਾਂ ਕਰ ਸਕਦੇ ਹੋ, ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਫਿਰ ਵਰਤ ਸਕਦੇ ਹੋ, ਹੈ ਨਾ, ਇਹ ਖਰਾਬ ਨਹੀਂ ਹੁੰਦਾ। ਤੇ ਇਹ ਮੈਂ ਨਾ ਦੋ ਤਰ੍ਹਾਂ ਦੇ ਆਂਵਲੇ ਲਏ ਸੀ, ਇੱਕ ਵੱਡੇ ਵਾਲੇ ਸੀ ਮੇਰੇ ਕੋਲ, ਇੱਕ ਛੋਟੇ ਵਾਲੇ ਸੀਗੇ। ਇਹ ਤੁਸੀਂ ਇਹਦੇ ਵਿੱਚ ਆਂਵਲਾ ਜਿਹੜਾ ਮਰਜ਼ੀ ਲੈ ਸਕਦੇ ਹੋ, ਚੂਰਨ ਬਣਾਉਣ ਵਿੱਚ ਵੱਡਾ ਛੋਟਾ ਜਿਹੜਾ ਵੀ ਮਰਜ਼ੀ ਆਂਵਲਾ ਲੈ ਸਕਦੇ ਹੋ, ਕੋਈ ਨਹੀਂ। ਜਾਂ ਤੁਸੀਂ ਕੈਂਡੀਆਂ ਬਣਾਉਣੀਆਂ ਨਾ, ਫਿਰ ਤੁਸੀਂ ਛੋਟਾ ਵੱਡਾ ਆਂਵਲਾ ਵਰਤ ਸਕਦੇ ਹੋ, ਕਿਉਂਕਿ ਕੈਂਡੀਆਂ ਫਿਰ ਥੋੜ੍ਹੀਆਂ ਜਿਹੀਆਂ ਛੋਟੀਆਂ ਹੋ ਜਾਂਦੀਆਂ ਸੁੱਕੇ ਤੇ। ਤੇ ਕੈਂਡੀਆਂ ਵਿੱਚ ਤੁਸੀਂ ਵੱਡਾ ਆਂਵਲਾ ਨਹੀਂ, ਤੁਸੀਂ ਦੇਸੀ ਜਿਹੇ ਆਂਵਲੇ ਛੋਟੇ ਛੋਟੇ ਲੈ ਕੇ ਵੀ ਅਚਾਰ ਜਾਂ ਆਪਣਾ ਚੂਰਨ ਵਗੈਰਾ, ਚਟਣੀ ਜੋ ਵੀ ਮਰਜ਼ੀ ਬਣਾ ਸਕਦੇ ਹੋ, ਹੈ ਨਾ। ਤੇ ਮੈਂ ਦੋ ਤਰੀਕੇ ਨਾਲ ਇਹ ਚੂਰਨ ਬਣਾ ਰਹੀ ਹਾਂ। ਇੱਕ ਤਾਂ ਮੈਂ ਕੱਟੇ ਨੇ ਆਂਵਲੇ, ਚਾਕੂ ਨਾਲ ਕੱਟੇ ਨੇ ਇਹ, ਤੇ ਇੱਕ ਮੈਂ ਕੱਦੂਕਸ ਕੀਤੇ ਨੇ। ਆਹ ਤੁਹਾਨੂੰ ਦਿਖਾਉਂਗੀ, ਇਹ ਮੈਂ ਕੱਦੂਕਸ ਕੀਤੇ ਨੇ, ਹੈ ਨਾ। ਦੋ ਤਰੀਕੇ ਨਾਲ ਮੈਂ ਕੀਤੇ ਆ। ਤੇ ਕੱਦੂਕਸ ਕਰਨਾ ਮੈਨੂੰ ਵਧੀਆ ਲੱਗਿਆ, ਕੱਦੂਕਸ ਛੇਤੀ ਵੀ ਹੁੰਦਾ। ਜਿਹੜੇ ਕੱਟਣੇ ਉਹ ਉਹ ਥੋੜ੍ਹਾ ਜਿਹਾ ਤਰੀਕਾ ਮਿਕਸੀ ਵਿੱਚ ਪਾ ਕੇ ਆਪਾਂ ਨੂੰ ਪੀਸਣੇ ਪੈਣੇ। ਇਹ ਸਿੱਧੀ ਇਹਨੂੰ ਧੁੱਪ ਦਿਖਾਉਣ ਲੱਗ ਪਓ, ਕੋਈ ਚੱਕਰ ਨਹੀਂ ਇਹਨੂੰ, ਹੈ ਨਾ। ਜਦੋਂ ਜੇ ਨਹੀਂ ਧੁੱਪ ਤਾਂ ਪੱਖੇ ਥੱਲੇ ਸੁਕਾ ਲਓ, ਤੇ ਜੇ ਧੁੱਪ ਆ ਤੁਸੀਂ ਧੁੱਪੇ ਕਰ ਲਓ। ਇਹ ਆਪਾਂ ਨੂੰ ਕੁਛ ਨਹੀਂ ਕਰਨਾ ਪੈਣਾ, ਜਿਹੜੇ ਆਪਾਂ ਨੇ ਕੱਟੇ ਆ ਇਹ ਆਪਾਂ ਨੂੰ ਮਿਕਸੀ 'ਚ ਪਾ ਕੇ ਪੀਸਣੇ ਪੈਣੇ ਆ ਇਹ। ਤੇ ਇਹ ਹੁਣ ਮੈਂ ਪੀਸੂੰਗੀ, ਪੀਸ ਕੇ ਤੁਹਾਨੂੰ ਦਿਖਾਉਣੀ ਆ, ਤੇ ਕਿ ਤੁਸੀਂ ਵੀ ਦੇਖਿਓ ਵੀ ਕਿਹੜਾ ਤੁਹਾਨੂੰ ਤਰੀਕਾ ਸੌਖਾ ਲੱਗੂਗਾ। ਬਾਅਦ 'ਚ ਆਪਾਂ ਫਿਰ ਦੇਖਦੇ ਹਾਂ। ਆ ਲਓ ਜੀ, ਆਪਾਂ ਨੇ ਪੀਸ ਲਿਆ, ਮਿਕਸੀ ਵਿੱਚ ਪੀਸ ਲਿਆ। ਇਸ ਤਰ੍ਹਾਂ ਮੈਂ ਕਰ ਲਿਆ ਪੀਸ ਕੇ, ਇਦਾਂ ਦਾ ਬਣਾ ਲਿਆ। ਮੈਂ ਤੁਹਾਨੂੰ ਦਿਖਾਉਣੀ ਆ ਪਾ ਕੇ ਪਲੇਟ ਵਿੱਚ। ਜ਼ਿਆਦਾ ਮੈਂ ਪੇਸਟ ਨਹੀਂ ਬਣਾਇਆ। ਤੇ ਇਸ ਤਰ੍ਹਾਂ ਹੁਣ ਤੁਸੀਂ ਹੁਣੇ ਆਂਵਲੇ ਜਿੱਦਾਂ ਆ ਰਹੇ ਨੇ ਨਵੇਂ, ਹੁਣੇ ਇਹਦਾ ਕੁਛ ਵੀ ਬਣਾ ਕੇ ਰੱਖ ਲਵੋ, ਖਰਾਬ ਨਹੀਂ। ਹੁਣ ਧੁੱਪਾਂ ਵੀ ਪੈ ਰਹੀਆਂ ਨੇ, ਫਿਰ ਅੱਗੇ ਅੱਗੇ ਤੇੜ ਪੈਣ ਲੱਗ ਪੈਂਦੀ ਹੈ, ਧੁੰਦ ਪੈਣ ਲੱਗ ਪੈਂਦੀ ਹੈ, ਧੁੱਪਾਂ ਨਹੀਂ ਚੰਗੀ ਤਰ੍ਹਾਂ ਨਿਕਲਦੀਆਂ, ਹੈ ਨਾ। ਤੇ ਹੁਣੇ ਤੁਸੀਂ ਇਹਦਾ ਕੁਛ ਨਾ ਕੁਛ ਬਣਾ ਕੇ ਖਾਣ ਵਾਸਤੇ ਰੱਖੋ। ਆਹ ਦੇਖੋ, ਮੈਂ ਇਸ ਤਰ੍ਹਾਂ ਕਰ ਲਿਆ। ਆਹ ਦੇਖੋ, ਮੈਂ ਨੇੜੇ ਦਿਖਾ ਦਿੰਦੀ ਹਾਂ। ਇੱਦਾਂ ਦਾ ਨਾ ਮੈਂ ਮੋਟਾ ਮੋਟਾ ਹੀ ਪੀਸਿਆ, ਮੈਂ ਜ਼ਿਆਦਾ ਬਰੀਕ ਪੇਸਟ ਨਹੀਂ ਬਣਾਇਆ। ਤੇ ਇਹਨੂੰ ਆਪਾਂ ਹੁਣ ਸੁਕਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਵੀ ਕਿਸ ਤਰ੍ਹਾਂ ਦਾ ਹੋ ਗਿਆ ਸੁਕਾ ਕੇ। ਇਹਨੂੰ ਮੈਂ ਧੁੱਪ ਦਿਖਾਉਂਗੀ, ਇੱਕ ਜਾਂ ਦੋ ਧੁੱਪਾਂ ਦਿਖਾਉਂਗੀ, ਦੇਖਦੇ ਕਿੰਨਾ ਕੁ ਸੁੱਕਦਾ ਔਰ ਕਿੱਦਾਂ ਧੁੱਪ ਆ, ਤੇ ਫਿਰ ਮੈਂ ਤੁਹਾਨੂੰ ਨਾ ਦਿਖਾਉਂਗੀ ਇਹਦਾ, ਬਾਅਦ ਵਿੱਚ ਆਪਾਂ ਇਹਦਾ ਪਾਊਡਰ ਬਣਾਵਾਂਗੇ। ਹਾਂਜੀ, ਆ ਲਓ ਜੀ, ਆਪਣਾ ਇਹ ਨਾ ਹੋ ਗਿਆ ਜਿਹੜਾ ਆਪਾਂ ਨੇ ਮਿਕਸੀ ਵਿੱਚ ਕੀਤਾ ਸੀਗਾ, ਐਦਾਂ ਦਾ ਸੁੱਕ ਕੇ ਹੋ ਗਿਆ। ਦੇਖ ਲਓ, ਇਸ ਤਰ੍ਹਾਂ ਦਾ ਹੋ ਜਾਂਦਾ ਸੁੱਕ ਕੇ ਭੁਰਭੁਰਾ ਜਿਹਾ, ਜਿਹੜਾ ਆਪਾਂ ਨੇ ਮਿਕਸੀ ਵਿੱਚ ਕੀਤਾ ਸੀ। ਜਿਹੜਾ ਆਪਾਂ ਨੇ ਕੱਦੂਕਸ ਕਰਕੇ ਕੀਤਾ ਸੀ ਉਹ ਇਸ ਤਰ੍ਹਾਂ ਦਾ ਹੋਇਆ ਹੋਇਆ, ਉਹ ਇਹ ਹੋ ਗਿਆ ਕੱਦੂਕਸ ਵਾਲਾ, ਹੈ ਨਾ। ਤੇ ਦੋਨੇ ਵਧੀਆ ਨੇ, ਵੈਸੇ ਜ਼ਿਆਦਾ ਵਧੀਆ ਕੱਦੂਕਸ ਵਾਲਾ, ਤੇ ਮਿਕਸੀ ਵਾਲਾ ਥੋੜ੍ਹਾ ਜਿਹਾ ਟਾਈਮ ਵੀ ਲੱਗਦਾ। ਇਹ ਕੱਦੂਕਸ ਕਰਕੇ ਸਿੱਧਾ ਹੀ ਆਪਾਂ ਧੁੱਪੇ ਸੁਕਾ ਦਿੰਦੇ। ਇਹਨੂੰ ਮੈਂ ਦੋ ਦਿਨ ਦੀ ਧੁੱਪ ਲਾਈ ਆ, ਦੋ ਦਿਨਾਂ ਦੇ ਵਿੱਚ ਇਹ ਪੂਰੀ ਤਰ੍ਹਾਂ ਸੁੱਕ ਗਿਆ। ਜਦੋਂ ਤੁਸੀਂ ਸੁਕਾਉਣਾ, ਉੱਤੇ ਕੋਈ ਕੱਪੜਾ ਜ਼ਰੂਰ ਪਤਲਾ ਜਿਹਾ ਪਾ ਦਿਓ, ਕਿਉਂਕਿ ਅੱਜ ਕੱਲ੍ਹ ਡਸਟ ਬਹੁਤ ਆ, ਡਸਟ ਪੈਣ ਦਾ ਡਰ ਹੁੰਦਾ, ਤੇ ਆਪਣੇ ਸਾਫ ਸੁਥਰਾ ਪਾਊਡਰ ਬਣੇ ਇਸ ਕਰਕੇ। ਤੇ ਤੁਸੀਂ ਉੱਤੇ ਛੋਟਾ ਪਤਲਾ ਜਿਹਾ ਕੱਪੜਾ ਪਾ ਦਿਓ। ਤੇ ਆਪਣੇ ਦੋਨੇ ਹੀ ਵਧੀਆ ਸੁੱਕ ਗਏ ਨੇ, ਤੇ ਅੱਜ ਆਪਾਂ ਇਹਨਾਂ ਨੂੰ ਪੀਸਦੇ ਹਾਂ।
ਪੀਸਣ ਦੇ ਲਈ ਆਪਾਂ ਦੋਨੇ ਮਿਕਸ ਕਰ ਲੈਂਦੇ ਹਾਂ। ਆਹ ਦੇਖੋ, ਪੀਸਣ ਲਈ ਆਪਾਂ ਦੋਨੇ ਮਿਕਸ ਕਰ ਲਏ। ਮਿਕਸ ਕਰਕੇ ਆਪਾਂ ਹੁਣ ਜੱਗ ਵਿੱਚ ਪਾ ਲੈਂਦੇ ਹਾਂ। ਆਹ ਦੇਖੋ, ਜੱਗ ਵਿੱਚ ਪਾ ਕੇ ਸਮਾਰ ਕੇ ਆਪਾਂ ਇਹਨਾਂ ਨੂੰ ਮਿਕਸੀ ਵਿੱਚ ਪੀਸ ਲੈਂਦੇ ਹਾਂ। ਬਹੁਤ ਸੌਖਾ ਤਰੀਕਾ, ਬਿਲਕੁਲ ਨਹੀਂ ਔਖਾ, ਜ਼ਰੂਰ ਬਣਾ ਕੇ ਦੇਖਿਓ। ਆਹ ਲਓ ਜੀ, ਆਪਾਂ ਇਹਨੂੰ ਪੀਸ ਲਿਆ ਹੁਣ। ਲਓ ਜੀ, ਇੱਕ ਆਪਾਂ ਇੱਕ ਵਾਰੀ ਆਪਾਂ ਖੋਲ ਕੇ ਦੇਖ ਲੈਂਦੇ ਹਾਂ। ਜੇ ਇਹਦੇ ਵਿੱਚੋਂ ਨਾ ਉੱਡ ਰਿਹਾ ਪਾਊਡਰ, ਥੋੜ੍ਹਾ ਰੁੱਕ ਕੇ ਖੋਲਾਂਗੇ, ਪਾਊਡਰ ਕਾਫੀ ਉੱਡਦਾ। ਆਪਾਂ ਦੇਖ ਲੈਂਦੇ ਹਾਂ। ਆਹ ਦੇਖੋ, ਬਹੁਤ ਹੀ ਵਧੀਆ ਆਪਣਾ ਪਾਊਡਰ ਪੀਸ ਹੋ ਗਿਆ। ਇੱਕ ਚੱਕਰ ਇੱਕ ਵਾਰੀ ਹੋਰ ਗੇੜਾ ਦਵਾ ਕੇ ਇਹਨੂੰ ਤੇ ਆਪਾਂ ਫਿਰ ਬੰਦ ਕਰ ਦਿੰਦੇ। ਲਓ ਜੀ, ਪੀਸਿਆ ਗਿਆ ਆਪਣਾ ਪਾਊਡਰ ਤੇ ਆਪਾਂ ਹੁਣ ਇਹਨੂੰ ਕਿਸੇ ਕਾਸ ਵਿੱਚ ਪਾ ਕੇ ਦੇਖੋ, ਅਜੇ ਵੀ ਇਹਦੇ ਵਿੱਚੋਂ ਉੱਡਦਾ ਨਾ, ਜਦੋਂ ਆਪਾਂ ਪੀਸ ਕੇ ਮਸ਼ੀਨ ਬੰਦ ਕਰਦੇ ਹਾਂ ਮਿਕਸੀ, ਫਿਰ ਕਾਫੀ ਉੱਡਦਾ। ਦੇਖੋ, ਤੇ ਆ ਲਓ ਜੀ, ਇੱਦਾਂ ਦਾ ਹੋ ਗਿਆ ਪੀਸੇ ਤੇ, ਬਹੁਤ ਵਧੀਆ ਬਰੀਕ ਹੋ ਗਿਆ। ਤੁਸੀਂ ਛਾਨਣਾ ਛਾਣ ਵੀ ਸਕਦੇ ਹੋ, ਨਹੀਂ ਛਾਨਣਾ ਤੁਸੀਂ ਇੱਦਾਂ ਵੀ ਰੱਖ ਸਕਦੇ ਹੋ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ। ਅਤੇ ਕਿਸੇ ਵੀ ਆਪਾਂ ਕੱਚ ਦੀ ਸ਼ੀਸ਼ੀ ਵਿੱਚ ਇਹਨੂੰ ਪਾ ਕੇ ਰੱਖ ਸਕਦੇ ਹਾਂ ਤੇ ਸਾਲ ਭਰ ਪੂਰਾ ਇਹਨੂੰ ਵਰਤੋ। ਤੇ ਵਿਟਾਮਿਨ ਸੀ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਆ। ਤੇ ਜੇ ਤੁਸੀਂ ਸਿਰ ਵੀ ਧੋਣਾ, ਰਾਤ ਨੂੰ ਭਿਉਂ ਕੇ ਰੱਖ ਦਿਓ ਲੋਹੇ ਦੇ ਭਾਂਡੇ ਵਿੱਚ ਤੇ ਬਾਅਦ ਵਿੱਚ ਸਵੇਰ ਨੂੰ ਸਿਰ ਧੋ ਲਓ, ਤੇ ਵਾਲਾਂ ਲਈ ਵੀ ਬਹੁਤ ਵਧੀਆ ਇਹ ਹੈ ਨਾ। ਇੱਕ ਚਮਚਾ ਇਹਦਾ ਰੋਜ਼ ਹੀ ਤੁਸੀਂ ਆਪਣੇ ਪਾਣੀ ਦੇ ਗਲਾਸ ਵਿੱਚ ਪਾ ਕੇ ਇੱਕ ਚਮਚਾ ਰੋਜ਼ ਦਿਨ 'ਚ ਲਵੋ ਤੇ ਇਹਦੇ ਫਾਇਦੇ ਬਹੁਤ ਨੇ, ਬਹੁਤ ਵਧੀਆ, ਖਾਣਾ ਚਾਹੀਦਾ ਜ਼ਰੂਰ। ਆਪਾਂ ਨੇ ਆਹ ਦੇਖੋ ਸ਼ੀਸ਼ੀ ਵਿੱਚ ਪਾ ਕੇ ਰੱਖ ਲਿਆ ਤੇ ਬਹੁਤ ਹੀ ਵਧੀਆ ਇਹ, ਜ਼ਰੂਰ ਬਣਾ ਕੇ ਦੇਖਿਓ ਤੇ ਆਪ ਖਾਇਓ, ਆਪਣੇ ਬੱਚਿਆਂ ਨੂੰ ਦਿਓ ਤੇ ਇੱਕ ਚਮਚਾ ਤਾਂ ਰੋਜ਼ਾਨਾ ਜ਼ਰੂਰ ਲਿਓ ਇਹ, ਹੈ ਨਾ। ਚਲੋ ਜੀ, ਠੀਕ ਆ, ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।